ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ।
ਮੈਂ ਵੀ ਤੁਹਾਡੇ ਨਾਲ ਆਉਂਦੀ ਹਾਂ।
ਆ ਜਾਓ।
ਉਹ ਕੀ ਹੋ ਗਿਆ, ਤੂੰ ਇੰਨਾ ਦੁਖੀ ਹੋਇਆ ਬੈਠਾ?
ਉਹ ਯਾਰ, ਕਿਆ ਦੱਸਾਂ ਤੈਨੂੰ, ਮੈਂ ਤਾਂ ਤੰਗ ਆਇਆ ਪਿਆ। ਤੇਰੀ ਭਰਜਾਈ ਖਰਚਾ ਹੀ ਬਹੁਤ ਕਰਾਉਂਦੀ ਹੈ ਯਾਰ।
ਕੀ ਹੋ ਗਿਆ?
ਮੈਨੂੰ ਕਹਿੰਦੀ ਚੱਲ ਤੈਨੂੰ ਸ਼ਰਟ ਦਵਾ ਕੇ ਲਿਆਵਾਂ।
ਸ਼ਰਟ?
ਹਾਂ।
ਉਹ ਲੈ, ਕਿੰਨੀ ਵਧੀਆ ਸ਼ਰਟ ਦਵਾਈ ਆ ਤੈਨੂੰ, ਤੂੰ ਹੀ ਰੋਈ ਜਾਂਦਾ ਯਾਰ। ਹੱਦ ਹੋ ਗਈ ਤੇਰੇ ਵਾਲੀ, ਇੰਨਾ ਪਿਆਰ ਕਰਦੀ ਭਰਜਾਈ।
ਉਹ ਪਿਆਰ ਗਿਆ ਪਹਾੜ 'ਚ। ਤੈਨੂੰ ਪਤਾ ਕਿੰਨੇ ਦੀ ਪੈ ਗਈ ਮੈਨੂੰ ਆਹ?
ਕਿੰਨੇ ਦੀ?
ਆਹ ਸ਼ਰਟ 20,000 ਦੇ ਸੂਟ ਨਾਲ ਫ੍ਰੀ ਮਿਲੀ ਐ।
ਅੱਛਾ, ਫੇਰ ਕੀ ਹੋ ਗਿਆ ਯਾਰ, 20,000 ਦਾ ਸੂਟ ਲੈ ਲਿਆ ਭਰਜਾਈ ਨੇ, ਘਰ ਵਾਲੀ ਆ ਤੇਰੀ, ਫੇਰ ਕੀ ਹੋ ਗਿਆ 20,000 ਖਰਚ ਤੇ ਯਾਰ? ਤੈਂ ਐਡਾ ਕੰਜੂਸ ਬੰਦਾ ਤੂੰ, ਕਿਹਦੇ ਵਾਸਤੇ ਕਮਾਉਣਾ ਪੈਸੇ ਯਾਰ? ਸ਼ਰਮ ਆਉਣੀ ਚਾਹੀਦੀ ਹੈ ਤੈਨੂੰ।
ਉਹ 20,000 ਕੁਝ ਨਹੀਂ ਹੁੰਦਾ।
ਉਹ ਕੀ ਹੁੰਦਾ ਯਾਰ, ਜੇ ਘਰ ਵਾਲੀ ਨੂੰ ਖੁਸ਼ੀ ਮਿਲਦੀ ਆ 20,000 ਨਾਲ, ਫਿਰ ਕੀ ਹੁੰਦਾ 20,000?
ਅੱਛਾ।
ਹੋਰ।
ਸੋਮਨ।
ਹਾਂਜੀ।
ਇੱਥੇ ਆ ਯਾਰ। ਭਾਬੀ ਜੀ, ਤੁਸੀਂ ਵੀ ਆਓ। ਆ ਭਾਬੀ ਜੀ ਨੂੰ ਮਾੜਾ ਜਿਹਾ 20,000 ਵਾਲਾ ਸੂਟ ਤਾਂ ਦਿਖਾ ਆਪਣਾ।
ਆਹ ਦੇਖੋ ਮੇਰਾ ਸੂਟ।
ਹਾਏ, ਇਹ ਤਾਂ ਕਿੰਨਾ ਸੋਹਣਾ ਸੂਟ ਹੈ। ਮੈਂ ਤਾਂ ਆਪ ਲੈ ਕੇ ਆਊਂ। ਮੈਨੂੰ ਵੀ ਦਵਾ ਕੇ ਲਿਆਓ 20,000 ਵਾਲਾ ਸੂਟ।
ਹਾਂ ਹਾਂ, ਦਵਾ ਦੂੰਗਾ।
ਬੈਠੇ ਕੀ ਕਰਦੇ ਹੋ? ਚਲੋ ਚੱਲੀਏ।